ਪਰਨੇ ਦੇ ਵਿੱਚ ਨਾ ਆਹ ਚੀਜ਼ ਢਿੱਲੀ ਹੋ ਜਾਂਦੀ ਆ, ਆਹ ਚੀਜ਼ ਨਾ ਪਰਨੇ 'ਚ ਬਹੁਤ ਜ਼ਿਆਦਾ ਢਿੱਲੀ ਹੋ ਜਾਂਦੀ ਆ। ਇਹਦਾ ਕੀ ਸੋਲੂਸ਼ਨ ਕੀ ਆ? ਵੀਡੀਓ ਨੂੰ ਐਂਡ ਤੱਕ ਦੇਖਿਓ, ਤੁਸੀਂ ਬਿਲਕੁਲ ਸਹੀ ਵੀਡੀਓ ਤੇ ਆਏ ਹੋ। ਇਦਾਂ ਦੀਆਂ ਟਿਪਸ ਸਾਡੀਆਂ ਰੈਗੂਲਰ ਆਉਂਦੀਆਂ ਰਹਿੰਦੀਆਂ ਨੇ ਪੇਜ ਤੇ। ਸਭ ਤੋਂ ਪਹਿਲਾਂ ਤਾਂ ਤੁਸੀਂ ਟੀ ਪਿੰਨ ਲੈਣੀ ਆ, ਟੀ ਪਿੰਨ ਨਹੀਂ ਤਾਂ ਸਿੰਪਲ ਪਿੰਨ ਵੀ ਲੈ ਸਕਦੇ ਹੋ। ਆਹ ਚੀਜ਼ ਨੂੰ ਤੁਸੀਂ ਥੋੜਾ ਜਿਹਾ ਪਹਿਲਾਂ ਉੱਪਰ ਨੂੰ ਚੱਕਣਾ, ਥੋੜਾ ਜਿਹਾ ਉੱਪਰ ਚੱਕਣ ਤੋਂ ਬਾਅਦ ਚ ਆਹ ਚੀਜ਼ ਨੂੰ ਖਿੱਚ ਖਿੱਚ ਰੱਖਣੀ ਆ, ਖਿੱਚ ਇੱਕ ਖਿੱਚ ਰੱਖਣ ਤੋਂ ਬਾਅਦ ਚ ਇਹ ਸਿੱਧੇ ਲੋਟ ਨਹੀਂ ਲਾਉਣੀ, ਉੱਪਰ ਨੂੰ ਚੜਾ ਕੇ ਲਾਉਣੀ ਆ। ਲਓ ਜੀ, ਇਹਨੇ ਤੁਹਾਡੇ ਨਾ ਇਹ ਦਿਖਣੀ ਆ ਤੇ ਤੁਹਾਡੇ ਪਰਨੇ ਨੂੰ ਟਾਈਟ ਰੱਖੂਗੀ। ਇਦਾਂ ਦੀਆਂ ਹੋਰ ਟਿਪਸ ਆਉਂਦੇ ਰਹਿੰਦੇ ਨੇ, ਫੋਲੋ, ਦੁਬਾਰਾ ਕਹਿ ਰਿਹਾ, ਫੋਲੋ ਕਰ ਲਓ। ਜੇ ਕਿਸੇ ਨੇ ਇੱਕ ਦਿਨ ਚ ਪੱਗ ਸਿੱਖਣੀ ਹੋਵੇ ਜਾਂ ਕਿਸੇ ਨੇ ਪੱਗ ਬਣਾਉਣੀ ਹੋਵੇ ਆਪਣੀ ਮੈਰਿਜ ਤੇ ਜਾਂ ਕਿਸੇ ਵੀ ਫੰਕਸ਼ਨਸ ਤੇ, ਸਕਰੀਨ ਤੇ WhatsApp number ਦਿੱਤਾ, WhatsApp ਤੇ ਮੈਸੇਜ ਕਰੋ ਬੇਫਿਕਰ ਹੋ ਕੇ ਤੇ ਤੁਹਾਨੂੰ ਆਪਾਂ ਪੱਗ ਸਿਖਾਵਾਂਗੇ। ਇਹ ਜੇ ਟ੍ਰਿਕ ਵਧੀਆ ਲੱਗੀ ਆ ਤਾਂ ਆਪਣੇ ਉਹ ਪੱਗ ਬੰਨਣ ਵਾਲੇ ਜਾਂ ਪਰਨੇ ਬੰਨਣ ਵਾਲੇ ਵੀਰਾਂ ਤੱਕ ਭੇਜੋ। ਵੈਸੇ ਤਾਂ ਪੱਗ 'ਚ ਨਹੀਂ ਹੁੰਦੀ ਇਹ ਟ੍ਰਿਕ, ਪਰਨੇ ਦੇ ਵਿੱਚ ਟ੍ਰਿਕ ਯੂਜ਼ ਹੋਊਗੀ ਜਿਹੜੇ ਵੀਰਾਂ ਦਾ ਚੀਜ਼ ਢਿੱਲੀ ਰਹਿ ਜਾਵੇ। ਦੱਸਿਓ ਸਾਰਿਆਂ ਨੇ ਕਿਵੇਂ ਦੀ ਲੱਗੀ ਕਮੈਂਟ ਕਰਕੇ।